ਵਾਸਤਾ ਹੀ ਨਹੀਂ।
ਥਣ ਦੀ ਗੱਲ ਕਰੀਏ, ਥਣ ਬਹੁਤ ਸੋਹਣਾ ਲੱਗਿਆ, ਪੂਰਾ ਮੋਟਾ ਥਣ ਆ ਹਨਾ।
ਥਣ ਤੇ ਥਣ ਨਾਲੋਂ ਚਵਾ ਉਦੋਂ ਵੀ ਚੰਗਾ ਸਰ ਹਰਵਿੰਦਰ ਬਾਈ, ਬਹੁਤ ਜ਼ਿਆਦਾ ਚੰਗਾ ਚਵਾ।
ਅੱਛਾ, ਠੀਕ ਆ। ਹਵਾਨਾ ਵੀ ਕੋਈ ਟੁੱਟਮਾ ਨਹੀਂ ਤੇ ਸ਼ਾਮ ਦੀ ਸੂਈ ਆ।
ਹੂੰ ਆ ਬੱਚੇ ਨੂੰ ਇਹਨੇ ਜਨਮ ਦਿੱਤਾ ਤੇ ਦੋ ਚਵਾਈਆਂ ਹੋ ਗਈਆਂ ਇਹਦੀਆਂ ਬਾਈ, ਵੀਹ ਲੀਟਰ ਬੌਲਾ ਐਨ ਜਮਾ ਠੰਡਾ ਰੈਡੀ ਆ।
ਠੀਕ ਆ, ਠੀਕ ਠੀਕ ਆ, ਠੀਕ ਆ। ਜਾਣੀ ਕਿ ਵੀਹ ਵੀਹ ਲੀਟਰ ਤੋਂ ਮੰਨਗੇ ਵੀ ਸਟਾਰਟਿੰਗ ਹੀ ਆ।
ਹੈ ਨੀਗਾ
ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਬਹੁਤ ਆ, ਥਣਾ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ।
ਥਣ ਥੁਣ ਬਾਹਲਾ ਚੰਗਾ ਲੱਗਿਆ ਰਵਿੰਦਰ ਬਾਈ ਇਹਨੂੰ।
ਠੀਕ ਆ, ਹਵਾਨਾ ਵੀ ਕਰਮ ਵਾਲੀ ਦਾ ਫਿਕਸ ਆ।
ਬਾਕੀ ਆਪਣੇ ਕੋਲੇ ਥਣ ਭਾਂਡੇ ਦਾ ਪਸ਼ੂ ਕੋਈ ਮਾੜਾ ਹੁੰਦਾ ਹੀ ਨਹੀਂ।
ਤੇ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਬਾਈ ਗਗਨ ਦੇ ਘਰੋਂ। ਪਿੰਡ ਹੁਸਨ ਰਹਿ ਜਾਂਦਾ ਤੇ ਭਾਰੂ ਵਾਲੇ ਰਾਹ ਦੇ ਉੱਤੇ ਢਾਣੀ ਦੇ ਵਿੱਚ ਬਾਈ ਦਾ ਘਰ ਆ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਤਹਿਸੀਲ ਗਿੱਦੜਬਾਹਾ ਪੈ ਜਾਂਦੀ। ਅੱਜ ਦੀ ਵੀਡੀਓ ਦੇ ਵਿੱਚ ਨਾ ਬਾਈ ਕੋਲੇ ਦੋ ਨਾਗ ਆ ਦੋਸਤੋ, ਦੋਨੇ ਹੀ ਸੂਏ ਸਵਾਏ ਆ ਤੇ ਚੰਗੇ ਰਿਕਾਰਡ ਵਾਲੀਆਂ। ਦੋਸਤੋ, ਜੇ ਗੱਲ ਕਰੀਏ ਨਾ, ਬਹੁਤ ਸੋਹਣੇ ਥਣ ਹਵਾਨੇ ਦੇ ਵਿੱਚ ਆ, ਸੋਹਣੇ ਕੱਦ ਕਾਠ ਵਾਲੀਆਂ ਤੇ ਹਵਾਨੇ ਪੱਖ ਤੋਂ ਵੀ ਸਾਫ਼ ਸੁਥਰੀਆਂ। ਪ੍ਰੋਪਰ ਜਾਣਕਾਰੀ ਬਾਈ ਗਗਨ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਜਾਣਕਾਰੀ ਬਾਈ ਗਗਨ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਰਵਿੰਦਰ ਬਾਈ।
ਹੋਰ ਠੀਕ ਠਾਕ ਬਾਈ?
ਠੀਕ ਠਾਕ, ਵਧੀਆ ਬਾਈ। ਆਪਣੇ ਸੁਣਾਓ?
ਠੀਕ ਆ। ਬਾਈ ਗਗਨ, ਅੱਜ ਕਿੰਨੇ ਨਾਗ ਆ ਆਪਣੇ ਕੋਲੇ?
ਅੱਜ ਨਗ ਆਪਣੇ ਕੋਲੇ ਬਾਈ ਤਿੰਨ ਸੀ, ਇੱਕ ਵੇਚਤੀ, ਦੋ ਰਹਿ ਗਈਆਂ।
ਅੱਛਾ, ਠੀਕ ਆ।
ਹਾਂਜੀ ਬਾਈ,
ਜ਼ਿਆਦਾਤਰ ਆਪਾਂ ਦੋਵਾਂ ਦੀ ਵੀਡੀਓ ਕਵਰ ਕੀਤੀ ਆ ਆਪਣੇ ਘਰੋਂ।
ਹਾਂਜੀ ਹਾਂਜੀ ਬਾਈ, ਹਾਂਜੀ।
ਠੀਕ ਆ। ਤੇ ਬਾਈ ਗਗਨ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਨੰਬਰ ਆਪਣਾ ਹੈਗਾ ਬਾਈ ਬਾਹਠ ਅੱਠ ਸੌ ਪੰਜ ਛਿਹੱਤਰ ਤਿੰਨ ਪਝੱਤਰ।
ਠੀਕ ਆ, ਠੀਕ ਆ। ਤੇ ਬਈ ਜਿਹੜੀ ਆ ਸਾਹਮਣੇ ਸੂਈ ਸਵਾਈ ਐਚ ਐਫ ਵੈੜ ਖੜੀ ਹੈ, ਇਹਦੀ ਗੱਲ ਕਰੀਏ, ਕਿੰਨਾ ਟਾਈਮ ਹੋ ਗਿਆ ਬਾਈ ਗਗਨ ਇਹਨੂੰ ਸੂਈ ਨੂੰ?
ਇਹ ਕੱਲ ਸ਼ਾਮ ਦੀ ਸੂਈ ਵੀ ਆ ਰਵਿੰਦਰ ਬਾਈ, ਠੀਕ ਹੈ।
ਠੀਕ ਆ, ਠੀਕ ਆ। ਕੱਲ ਸ਼ਾਮ ਦੀ ਸੂਈ ਆ।
ਆ ਬੱਚੇ ਨੂੰ ਇਹਨੇ ਜਨਮ ਦਿੱਤਾ ਤੇ ਦੋ ਚਵਾਈਆਂ ਹੋ ਗਈਆਂ ਇਹਦੀਆਂ ਬਾਈ, ਵੀਹ ਲੀਟਰ ਬੌਲਾ ਐਨ ਜਮਾ ਠੰਡਾ ਰੈਡੀ ਆ।
ਠੀਕ ਆ, ਠੀਕ ਠੀਕ ਆ, ਠੀਕ ਆ। ਜਾਣੀ ਕਿ ਵੀਹ ਵੀਹ ਲੀਟਰ ਤੋਂ ਮੰਨਗੇ ਵੀ ਸਟਾਰਟਿੰਗ ਹੀ ਆ।
ਸਟਾਰਟਿੰਗ ਆ ਬਾਈ, ਜੇਰ ਜੂਰ ਦੀ ਓਕੇ, ਵੀਡੀਓ ਆਪਣੇ ਕੋਲੇ ਸਾਰਾ ਕੁਝ ਹੈਗਾ ਬਾਈ।
ਠੀਕ ਆ। ਜੇਰ ਜੂਰ ਰਨਿੰਗ ਓਕੇ ਆ ਬਾਈ? ਠੀਕ ਆ। ਤੇ ਸੂਆ ਕਿੰਨਵਾਂ ਸੂਈ ਆ ਬਾਈ?
ਹੂੰ ਸੂਆ ਦੂਜਾ ਬਾਈ ਰਹੀ ਨਾਲ।
ਠੀਕ ਆ, ਦੂਜਾ ਮਾਲਕਾਂ ਨੇ ਦੱਸਿਆ।
ਹਾਂਜੀ ਬਾਈ, ਹਾਂਜੀ ਬਾਈ।
ਠੀਕ ਆ। ਤੇ ਦੁੱਧ ਦੀ ਗੱਲ ਕਰੀਏ ਬਈ, ਕਿੰਨਾ ਪਾ ਦੂਗੀ ਗਗਨ?
ਦੁੱਧ ਆਪਾਂ ਨੂੰ ਮਾਲਕਾਂ ਨੇ ਪਹਿਲੇ ਸੂਏ ਤੇਤੀ ਪਲੱਸ ਕਹਿ ਕੇ ਦਿੱਤੀ ਆ ਬਾਈ, ਪਰ ਜਿੱਡੀ ਵਹਿੜ ਆ, ਆਪਾਂ ਪੈਂਤੀ ਲੀਟਰ ਜੇ ਅਗਲਾ ਚੋ ਕੇ ਲਿਜਾਣਾ ਚਾਹਵੇ ਤਾਂ ਘਰੋਂ ਚਵਾ ਕੇ ਵੀ ਦੇ ਦਿਆਂਗੇ, ਤੇ ਨਹੀਂ ਆਪਾਂ ਪੈਂਤੀ ਲੀਟਰ ਦੀ ਓਟ ਤੇ ਵਹਿੜ ਭੇਜ ਦਾਂਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਜੇ ਗੱਲ ਕਰੀਏ ਵੀ ਕਿੰਨੇ ਦਿਨਾਂ ਨੂੰ ਚਵਾ ਦਾਂਗੇ ਆਪਾਂ?
ਹਫ਼ਤੇ ਦਸ ਦਿਨਾਂ ਤੱਕ ਚਵਾ ਦਿਆਂਗੇ ਬਾਈ, ਖੁੱਲਾ ਡੁੱਲਾ।
ਤੀਹ ਲੀਟਰ ਚਵਾ ਦਿਆਂਗੇ। ਠੀਕ ਆ। ਲਓ ਵੀ ਤੀਹ ਲੀਟਰ ਬਾਈਆਂ ਦਾ ਹਫਤੇ ਤਾਈਂ ਚਵਾ ਕੇ ਦੇ ਦਿਆਂ।
ਬਾਕੀ ਠੰਡੀ ਠੁੰਡੀ ਸਰ ਬਹੁਤ ਜ਼ਿਆਦੇ ਆ,
ਠੀਕ ਆ। ਲਓ ਵੀ ਠੰਡੀ ਸੀਲ ਦੀ ਗੱਲ ਕਰੀਏ ਨਾ, ਬਾਕੀ ਬਾਈ ਗਗਨ ਥਣ ਦੀ ਗੱਲ ਕਰੀਏ, ਥਣ ਬਹੁਤ ਸੋਹਣਾ ਲੱਗਿਆ, ਪੂਰਾ ਮੋਟਾ ਥਣ ਆ ਹਨਾ।
ਜਿਵੇਂ ਮਰਜੀ ਅੱਗੋਂ ਦੀ ਬਹਿ ਪਿੱਛੋਂ ਦੀ ਬਹਿ, ਕੋਈ ਐ ਵਾਸਤਾ ਹੀ ਨਹੀਂ। ਥਣ ਤੇ ਥਣ ਨਾਲੋਂ ਚਵਾ ਉਦੋਂ ਵੀ ਚੰਗਾ ਸਰ ਹਰਵਿੰਦਰ ਬਾਈ, ਬਹੁਤ ਜ਼ਿਆਦਾ ਚੰਗਾ ਚਵਾ।
ਅੱਛਾ, ਠੀਕ ਆ। ਹਵਾਨਾ ਵੀ ਕੋਈ ਟੁੱਟਮਾ ਨਹੀਂ ਤੇ ਵੀ ਫਿਟਿੰਗ ਵਾਲਾ ਹਵਾਨਾ ਜੇ ਗੱਲ ਕਰੀਏ, ਸੋਹਣਾ ਹਵਾਨਾ।
ਹੂੰ
ਤੇ ਨਾੜਾਂ ਇਧਰਲੇ ਪਾਸੇ ਚੈੱਕ ਕਰਿਓ ਕਿ ਨਾ, ਬਹੁਤ ਸੋਹਣੀਆਂ ਨਾੜਾਂ ਠਾਈਆਂ ਹੋਈਆਂ।
ਬਾਕੀ ਰਾਜੀ ਪਲੀ ਕੱਦ ਕਾਠ ਵਾਲੀ ਵਹਿੜ ਆ ਬਾਈ।
ਠੀਕ ਆ। ਲਓ ਬਈ, ਵਾਕਈ ਥਣਾਂ ਦਾ ਸਾਈਜ਼ ਦੀ ਗੱਲ ਕਰੀਏ ਨਾ, ਬਹੁਤ ਸੋਹਣਾ। ਤੇ ਬਾਕੀ ਬਾਈ ਗਗਨ ਦੱਸਦਾ ਨਾ, ਚਵਾਈ ਦੀ ਤਾਂ ਐਡੀ ਸਾਫ਼ ਆ ਨਾ, ਬਹੁਤ ਸਾਫ਼ ਸੁਥਰੀ ਆ।
ਨਾ ਤਾਂ ਮਾਰ ਹੀ ਦਿੰਨੇ ਆ।
ਠੀਕ ਆ। ਲਓ ਵੀ, ਧਾਰਾਂ ਤੁਹਾਨੂੰ ਮਾਰ ਕੇ ਗਗਨ ਬਾਈਆਂ ਦਾ ਵਿਖਾ ਦਿੰਨੇ ਆ। ਬਾਕੀ ਕਰਮ ਵਾਲੀ ਨਾ ਜਿਵੇਂ ਮਰਜੀ ਕੈਮਰਾ ਲੈ ਕੇ ਆਸੇ-ਪਾਸੇ ਤੁਰੇ ਫਿਰੋ, ਬਹੁਤ ਸਾਫ਼ ਆ। ਲੈ ਵੀ ਗਗਨ, ਦੂਜਿਆਂ ਚੋਂ ਹੀ ਮਾਰਦੀ ਧਾਰ, ਦੇਖ ਸਕਦੇ ਆ। ਸੋਹਣੀ ਧਾਰ ਆ ਦੋਸਤੋ, ਹੱਥੀ ਚਵਾਈ ਵਾਲਾ ਥਣ।
ਐ ਚੀਚੀ ਉਂਗਲ ਵਰਗੀ ਧਾਰ ਆ ਬਾਈ, ਮੋਟੀ, ਕਿਸੇ ਪਾਸੇ ਹੱਥ ਧਰਾ ਹੈ ਹੀ ਨਹੀਂ ਰਵਿੰਦਰ ਬਾਈ, ਬਹੁਤ ਜ਼ਿਆਦੇ।
ਠੀਕ। ਬਾਕੀ ਸਵੀ ਸੂਵੀ ਵੀ ਬਾਈ ਚੰਗੀ ਆ ਹਨਾ। ਤੇ ਦੂਜਾ ਸੂਆ ਕਰਮ ਵਾਲੀ ਸੂਈ ਆ, ਵੱਛੇ ਨੂੰ ਜਨਮ ਦਿੱਤਾ, ਜੇਰ ਜੂਰਨ ਨੂੰ ਓਕੇ ਆ ਹਨਾ ਬਾਈ?
ਓਕੇ ਬਾਈ, ਓਕੇ।
ਠੀਕ ਆ। ਲੈ ਵੀ ਗਗਨ, ਇੱਕ ਵਾਰੀ ਨਾ ਇਹਦਾ ਗੇੜਾ ਕਢਾਈ ਕਰਮ ਵਾਲੀ ਦਾ। ਸੋਹਣਾ ਕੱਦ ਕਾਠ, ਰਾਜੀ ਭਲੀ ਚੰਗੀ। ਦੁੱਧ ਮਾਲਕਾਂ ਨੇ ਦੱਸਿਆ ਵੀ ਪੈਂਤੀ ਲੀਟਰ ਦੇ ਲਗਭਗ। ਲਓ ਬਈ, ਤੋਰ ਕੇ ਤੁਹਾਨੂੰ ਵਿਖਾਉਣੇ ਆ। ਤੁਰੀ ਜਾਂਦੀ ਤੋਂ ਨਾ ਹਵਾਨੇ ਦੀ ਜੱਜਮੈਂਟ ਕਰੋ ਜੀ। ਸੋਹਣਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ, ਇਹ ਨਹੀਂ ਗੱਲ ਵੀ ਕੋਈ ਟੁੱਟਵਾਂ ਤੇ ਕੋਈ ਫੋੜ ਛਾਂਗ। ਥਣਾਂ ਦੇ ਸਾਈਜ਼ ਦੀ ਗੱਲ ਕਰੀਏ ਦੋਸਤੋ, ਸੋਹਣਾ ਥਣਾਂ ਦਾ ਸਾਈਜ਼ ਆ। ਬਾਕੀ ਦੋਸਤੋ, ਵੀਹ ਲੀਟਰ ਤੋਂ ਨਾ ਬੋਲੇ ਦੀ ਸਟਾਰਟਿੰਗ ਕੀਤੀ ਆ, ਦੂਜਾ ਸੂਆ ਸੂਈ ਆ। ਦੁੱਧ ਦਾ ਅਨੁਮਾਨ ਆ ਵੀ ਸੋਹਣਾ ਦੁੱਧ ਪਾਊਗੀ। ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਨੰਬਰ ਬਾਈ ਗਗਨ ਦਾ ਸਕਰੀਨ ਤੇ ਚੱਲੀ ਜਾਣਾ ਤੇ ਰੇਟ ਇਹਦਾ ਆਪਾਂ ਤੁਹਾਨੂੰ ਪੁੱਛ ਦਿੰਨੇ ਆ। ਬਾਈ ਗਗਨ, ਰੇਟ ਦੀ ਗੱਲ ਕਰੀਏ ਤਾਂ ਰੇਟ ਦੱਸਣਾ ਤੂੰ ਫਿਕਸ ਆ ਤੇ ਦੱਸਣਾ ਉਹ ਆ ਵੀ ਕੋਈ ਵੀਰ ਇੱਥੋਂ ਮੁੜੇ ਨਾ, ਜਿਵੇਂ ਆਪਾਂ ਜਰਸੀਆਂ ਵੇਚੀਆਂ ਨਾ, ਉਵੇਂ ਹੀ ਇਹ ਵੇਚਣੀਆਂ।
ਰੇ ਰੇਟ ਸੁਖਰਾਜ ਬਾਈ ਆਪਣਾ ਲੋਕ ਵੀ ਸਿਫਤਾਂ ਕਰਦੇ, ਰੇਟ ਨਹੀਂ ਆਪਣਾ ਬਾਹਲਾ ਹੁੰਦਾ।
ਠੀਕ ਆ,
ਇੱਕ ਆਪਾਂ ਲੋਕਾਂ ਨੂੰ ਇਹ ਨਹੀਂ ਕਹਿੰਦੇ ਵੀ ਅਸੀਂ ਤਾਂ ਦੋ ਹਜ਼ਾਰ ਹੀ ਲੈਣਾ।
ਠੀਕ ਆ,
ਇੱਕ ਲੱਖ ਬਾਹਠ ਹਜ਼ਾਰ ਦੀ ਜਿਹਨੂੰ ਵੈੜ ਚੰਗੀ ਲੱਗੇ ਬਈ ਆ ਕੇ ਬੱਚਾ ਲਾ ਲੇ, ਉਹਦੇ 'ਚ ਮਾਨਤਾਨ ਕਰਦੇ।
ਠੀਕ ਆ, ਠੀਕ ਆ। ਜਾਣੀ ਕਿ ਹੁਣ ਵੀਹ ਲੀਟਰ ਬੋਲਾ ਤਿਆਰ ਆ।
ਜਮਾਂ ਤਿਆਰ ਹੈ, ਠੰਡਾ ਜਮਾਂ।
ਠੀਕ ਆ, ਕੋਈ ਦੋ ਟਾਈਮ ਚੋਲੇ।
ਕੋਈ ਚਾਰ ਟਾਈਮ ਚ ਹੋਵੇ ਭਲਾ ਬਾਈ, ਜਦੋਂ ਅਗਲੇ ਨੇ ਪੰਜ ਰੁਪਈਆਂ ਦੀ ਲਾਉਣੀ ਹੈ ਹਨਾ।
ਠੀਕ ਆ, ਸਹੀ ਗੱਲ ਆ, ਸਹੀ ਗੱਲ ਆ। ਲਓ ਵੀ, ਸੋਹਣੀ ਵਹਿੜ ਆ, ਰਾਜੀ ਪਲੀ ਚੰਗੀ ਆ, ਦੁੱਧ ਸੋਹਣਾ ਪਾਊਗੀ। ਹੁਣ ਵੀਹ ਲੀਟਰ ਤੋਂ ਸਟਾਰਟਿੰਗ ਆ ਤੇ ਰੇਟ ਇੱਕ ਲੱਖ ਤੇ ਬਾਹਠ ਹਜ਼ਾਰ।
ਇੱਕ ਲੱਖ ਬਾਹਠ ਹਜ਼ਾਰ ਚ ਮਾਨਤਾਨ ਕਰ ਦਿਆਂਗੇ।
ਠੀਕ ਆ। ਲਓ ਵੀ, ਮਾਨਤਾਨ ਹੋ ਜਾਊਗਾ। ਇਸ ਤੋਂ ਅੱਗੇ ਬਾਈ।
ਬਾਕੀ ਐਡੀਆਂ ਐਡੀਆਂ ਵੈੜਾਂ ਦਾ ਨਾ ਰਵਿੰਦਰ ਬਾਈ, ਲੋਕ ਇੱਕ ਸੱਤਰ ਦੋ ਇਹੀ ਕਿਸੇ ਚੰਗੇ ਫਾਰਮ 'ਚ ਹੁੰਦੀ, ਦੋ ਸਵਾ ਦੋ ਦੀ ਵੈੜ ਅਗਲਾ ਹੱਸ ਕੇ ਲੈ ਕੇ ਜਾਂਦਾ ਹਨਾ, ਕੋਈ ਆਪਣਾ ਐਡਾ ਉਹ ਨਹੀਂਗਾ।
ਹਾਂ ਹਾਂ, ਸਹੀ ਗੱਲ ਆ, ਸਹੀ ਗੱਲ ਆ। ਬਾਕੀ ਥੱਲੋਂ ਬਹੁਤ ਸਾਫ ਸੁਥਰੀ ਆ ਬਾਈ, ਥਣ ਵੀ ਸੋਹਣਾ, ਚਵਾਈ ਵੀ ਸਾਫ ਆ।
ਹਾਂ,
ਬਾਕੀ ਦੂਜਾ ਸੂਆ ਕਰਮ ਵਾਲੀ ਸੂਈ, ਇਹ ਨਹੀਂ ਗੱਲ ਵੀ ਵੱਡੀ ਹੋਊਗੀ।
ਬਾਕੀ ਜਿਹਨੇ ਬਈ ਦੁੱਧ ਤੇ ਲਾਉਣੀ ਆ ਜਾਂ ਨਵਾਂ ਫਾਰਮ ਦਾ ਕੰਮ ਸਟਾਰਟ ਕੀਤਾ, ਦਰਸ਼ਨੀ ਚੀਜ਼ ਆ।
ਹੂੰ ਹੂੰ ਸਹੀ ਗੱਲ। ਇਸ ਤੋਂ ਅੱਗੇ ਬਈ ਬਲੈਕ ਰੰਗ ਦੇ ਵਿੱਚ ਆ ਤੇ ਬਰੀਡ ਪੱਖ ਤੋਂ ਵਹਿੜ ਚੰਗੀ ਆ ਬਈ, ਹਵਾਨਾ ਵੀ ਬਹੁਤ ਸਾਫ ਸੁਥਰਾ। ਤੇ ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀ ਦੂਜਾ ਸੂਆ ਸੁਖਰਾਜ ਬਾਈ।
ਠੀਕ ਆ, ਦੂਜਾ ਸੂਆ ਇਹ ਸੂਈ ਆ।
ਹਾਂ, ਸੀਲ ਸੂਲ ਇਹ ਵੀ ਬਹੁਤ।
ਠੀਕ ਆ। ਤੇ ਇਹ ਤਾਂ ਬਈ ਰਾਤ ਹੀ ਸੂਈ ਆ ਫਿਰ?
ਨਹੀਂ, ਇਹ ਆਹ ਸੁਬਾਹ ਸੂਈ ਆ ਬਈ ਨੌ ਕੁ ਵਜੇ।
ਸੁਬਾਹ ਸੂਈ ਆ।
ਹਾਂ,
ਕਿੰਨੇ ਕੁ ਵਜੇ ਸੂਈ ਆ?
ਤੇ ਸੁਬਾਹ ਅੱਠ ਨੌ ਦਾ ਟਾਈਮ ਸੀ ਜਦੋਂ ਸੂਈ ਆ, ਜੇਰ ਜੂਰ ਪੈ ਗਈ, ਉਹ ਪਈ ਆ ਸਾਹਮਣੇ।
ਠੀਕ ਆ, ਜੇਰ ਹੁਣੇ ਹੀ ਪਈ ਹੈ ਜਾਣੀ ਕਿ।
ਹਾਂ,
ਠੀਕ ਆ, ਇਹਦੇ ਮਗਰ ਬੱਚਾ ਬਈ?
ਇਹਦੇ ਮਗਰ ਬੱਚਾ ਬਾਈ।
ਇਹਦੇ ਮਗਰ ਵੀ ਬੱਚਾ ਹੀ ਆ।
ਹਾਂਜੀ ਬਾਈ, ਸੀਲ ਸੂਲ ਇਹ ਵੀ ਬਹੁਤ ਜ਼ਿਆਦੇ ਆ, ਕੋਈ ਐ ਹੈ ਨਹੀਂਗਾ।
ਠੀਕ ਆ, ਠੀਕ ਆ। ਲਓ ਵੀ ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਬਹੁਤ ਆ, ਥਣਾ ਦਾ ਸਾਈਜ਼ ਇਹਦਾ ਵੀ ਬਹੁਤ ਸੋਹਣਾ।
ਥਣ ਥੁਣ ਬਾਹਲਾ ਚੰਗਾ ਲੱਗਿਆ ਰਵਿੰਦਰ ਬਾਈ ਇਹਨੂੰ।
ਠੀਕ ਆ, ਹਵਾਨਾ ਵੀ ਕਰਮ ਵਾਲੀ ਦਾ ਫਿਕਸ ਆ।
ਬਾਕੀ ਆਪਣੇ ਕੋਲੇ ਥਣ ਭਾਂਡੇ ਦਾ ਪਸ਼ੂ ਕੋਈ ਮਾੜਾ ਹੁੰਦਾ ਹੀ ਨਹੀਂ।
ਤੇ ਕੋਈ ਦੁੱਧ ਦੀ ਗੱਲ ਕਰੀਏ ਬਈ, ਕੋਈ ਥੱਲੋਂ ਕੱਢਿਆ ਇਹਦੇ ਮਾੜਾ ਮੋਟਾ?
ਨਹੀਂ, ਬੱਚਾ ਹੀ ਚੰਗਾਇਆ ਬਈ, ਐਵੇਂ ਝੂਠ ਮਾਰ ਗਿਆ ਕੱਢਤਾ ਉਹ ਕੱਢਤਾ, ਬੱਚਾ ਚੰਗਾਇਆ।
ਠੀਕ ਆ, ਹਜੇ ਤਾਈਂ ਬੱਚਾ ਹੀ ਚੰਗਾਇਆ।
ਹਾਂ,
ਠੀਕ ਆ, ਧਾਰਾਂ ਧੂਰਾਂ ਚੈੱਕ ਕਰ ਲਈਆਂ ਹੋਣਗੀਆਂ ਵੈਸੇ ਤਾਂ।
ਧਾਰਾਂ ਧੂਰਾਂ ਇੱਕ ਨੰਬਰ ਆ ਚਵਾ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ ਬਈ ਗਗਨ, ਇਹਦਾ ਦੁੱਧ ਕੀ ਅੰਦਾਜ਼ਾ ਆ?
ਹੂੰ ਇਹ ਪਹਿਲਣ ਦਾ ਮਾਲਕਾਂ ਨੇ ਆਪਾਂ ਨੂੰ ਇਹਦਾ ਤੀਹ ਪਲੱਸ ਦਾ ਰਿਕਾਰਡ ਦੱਸਿਆ ਬਾਈ, ਤੀਹ ਕਿਲੋ ਖੁੱਲਾ ਡੁੱਲਾ ਪਾਇਆ ਤੇ ਬਾਕੀ ਬੱਤੀ ਪੈਂਤੀ ਲੀਟਰ ਤੋਂ ਇਹ ਵੀ ਨਹੀਂ ਮਰਦੀ ਵੈੜ।
ਠੀਕ ਆ, ਠੀਕ ਆ, ਠੀਕ ਆ।
ਹੂੰ
ਤੇ ਗਾਰੰਟੀ ਵਾਲੀ ਗੱਲ ਕਰੀਏ ਤਾਂ ਬਈ ਇਹਦੀ ਕੀ ਗਾਰੰਟੀ ਲੈ ਲਾਂਗੇ ਆਪਾਂ?
ਗਰੰਟੀ ਇਹਦੀ ਆਪਣੀ ਦੁੱਧ ਦੀ ਗਰੰਟੀ ਆ ਬਾਈ, ਥਣ ਲੇਵੇ ਦੀ ਗਰੰਟੀ ਆ।
ਨਹੀਂ ਨਹੀਂ ਵੀ ਦੁੱਧ ਕਿੰਨਾ ਚਵਾ ਚਵਾ ਸਕਦੀ ਹੈ?
ਜੇ ਤਾਂ ਬਾਈ ਆਪਣੇ ਘਰੇ ਖੜਦੀ ਆ ਵੈੜ ਤਾਂ ਆਪਾਂ ਤੀਹ ਤੋਂ ਬਾਹਰ ਇੱਕ ਹਫ਼ਤੇ ਦਸ ਦਿਨਾਂ ਦੇ ਵਿੱਚ ਵਿੱਚ ਕਰਕੇ ਦੇ ਦਾਂਗੇ।
ਠੀਕ ਆ, ਠੀਕ ਆ, ਜਾਣੀ ਕਿ ਤੀਹ ਦੀ ਗਾਰੰਟੀ ਲੈ ਲਾਂਗੇ ਮੰਨ ਕੇ ਚੱਲੋ।
ਹਾਂ, ਤੀਹ ਫੁੱਲ ਗਰੰਟੀ ਆ।
ਠੀਕ ਆ, ਤੇ ਲਓ ਬਈ ਹਜੇ ਸੁਬਾਹ ਦੀ ਜੇ ਗੱਲ ਕਰੀਏ, ਸੂਈ ਆ ਇਹ ਬਾਈਆਂ ਦਾ, ਤੇ ਜੇਰ ਜੂਰ ਨਹੀਂ ਓਕੇ ਆ। ਪਹਿਲੇ ਸੂਏ ਬਾਈਆਂ ਦਾ ਵੀ ਮਾਲਕਾਂ ਨੇ ਸੋਹਣਾ ਦੁੱਧ ਦੱਸਿਆ ਤੇ ਥਣਾ ਦਾ ਸਾਈਜ਼ ਵਾਕਈ ਦੋਸਤੋ ਤੁਹਾਨੂੰ ਦੱਸੂਗਾ। ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ, ਪੂਰਾ ਜੋਸ਼ ਵਾਲਾ ਹਵਾਨਾ, ਕੋਈ ਟੁੱਟਮਾ ਨਹੀਂ ਤੇ ਕੋਈ ਫੋੜਸ਼ਾਂ ਨਹੀਂ, ਗੈਬ ਗੂ ਬਹੁਤ ਚੰਗਾ ਤੇ ਵੱਛੇ ਨੂੰ ਜਨਮ ਦਿੱਤਾ ਦੋਸਤੋ। ਤੋਰ ਕੇ ਤੁਹਾਨੂੰ ਇਹ ਵੈੜ ਵਿਖਾਉਣੇ ਆ। ਸੋਹਣਾ ਕੱਦ ਕਾਠ ਆ, ਸੋਹਣੀ ਫੇਸ ਬਿਊਟੀ ਆ। ਬਾਕੀ ਦੋਸਤੋ ਪਿਓਰ।
ਇਹ ਬਾਹਲਾ ਟੌਰ ਵੈੜ ਦਾ ਵੱਖਰਾ ਰਵਿੰਦਰ ਦਾ, ਜਿਵੇਂ ਬਾਹਰਲੀਆਂ ਵੈੜਾਂ ਨਹੀਂ ਤੁਰਦੀਆਂ ਹੁੰਦੀਆਂ, ਤੋਰਾ ਤਾਰਾ ਬਹੁਤ ਜ਼ਿਆਦੇ।
ਸਹੀ ਗੱਲ ਆ, ਸਹੀ ਗੱਲ ਆ। ਹਾਂ, ਅੰਗਾ ਪੈਰਾਂ ਦੀ ਸੋਹਣੀ ਆ, ਹਵਾਨਾ ਵੀ ਸੋਹਣਾ ਹਵਾਨਾ ਤਿਆਰ ਕੀਤਾ। ਇਹ ਨਹੀਂ ਗੱਲ ਕੋਈ ਵੀ ਟੁੱਟਮਾ ਹਵਾਨਾ ਹੋਊ। ਤੋਰ ਤਾਰ ਦੀ ਚੈੱਕ ਕਰੋ ਕਿਰਾਂ, ਬਹੁਤ ਸੋਹਣੀ ਤੋਰ ਆ ਤੇ ਕੱਦ ਕਾਠ ਨੂੰ ਵੀ ਸੋਹਣੀ ਆ। ਲੈ ਵੀ ਗਗਨ ਮੋੜਨੀ ਇੱਥੋਂ ਹੀ ਪਾਉਂਦੀ। ਜਦੋਂ ਬਾਈ ਗਗਨ ਕੋਲੇ ਆਈਦਾ ਨਾ, ਵਾਕਈ ਵਹਿੜਾਂ ਬਹੁਤ ਸਾਫ ਸੁਥਰੀਆਂ ਹੁੰਦੀਆਂ।
ਬਾਕੀ ਮੇਰੇ ਐ ਜਿਵੇਂ ਬਰਾਬਰ ਆਉਂਦੀ ਆ ਬਾਈ,
ਸਹੀ ਗੱਲ ਆ, ਸਹੀ ਗੱਲ ਆ। ਲਓ ਬਈ ਵਾਕਈ ਦੋਸਤੋ ਬਾਈ ਗਗਨ ਦਾ।
ਇਹਨੇ ਵੀ ਭਲਾ ਐ ਖੁੱਲੀ ਛੱਡ ਕੇ ਇੱਥੇ ਹੀ ਬਹਿ ਜਾ, ਕੋਈ ਐ ਨਹੀਂਗਾ ਵੀ ਬੱਚੇ ਦਾ ਕਰੂਗੀ ਜਾਂ ਮਤਲਬ ਹੀ ਨਹੀਂ ਇੱਥੇ।
ਠੀਕ ਆ, ਲਓ ਬਈ ਸੁਬਾਹ ਹੀ ਸੂਈ ਆ, ਇਹ ਨਹੀਂ ਗੱਲ ਵੀ ਐਵੇਂ ਬੱਚੇ ਨਹੀਂ ਭੱਜੀ ਫਿਰੂਗੀ। ਬਾਈ ਗਗਨ ਨੇ ਬਾਹਰ ਹੀ ਠੱਲ ਲਈ ਆ, ਵੇਖ ਸਕਦੇ ਆ ਬੱਚਾ ਅੰਦਰ ਬੈਠਾ।
ਨਾ ਨਾ ਨਾ, ਮਤਲਬ ਹੀ ਨਹੀਂ। ਬਾਕੀ ਲੇਵਾ ਲੂਵਾ ਕਰਮ ਵਾਲੀ ਨੂੰ ਬਾਹਲਾ ਸਪੈਸ਼ਲ ਆ।
ਤੇ ਥਣ ਵੀ ਦੋਸਤੋ ਸੋਹਣਾ ਲੱਗਿਆ, ਭਾਵੇਂ ਤੁਸੀਂ ਮਸ਼ੀਨੀ ਚਵਾਈ ਕਰਾ ਲਓ ਜੇ ਜੀ ਵਹਿੜ ਆ। ਤੇ ਦੁੱਧ ਬੱਤੀ ਤੇਤੀ ਲੀਟਰ ਦੇ ਲਗਭਗ ਬਾਈ ਗਗਨਾਂ ਦਾ ਪਾ ਦੇਣਾ। ਜੇ ਬਾਈ ਗਗਨਾਂ ਦਾ ਨਾ ਦੋ ਚਾਰ ਦਿਨ ਆਪਣੇ ਕੋਲੇ ਖੜ ਗਈ ਤਾਂ ਦੁੱਧ ਤੀਹ ਲੀਟਰ ਤੋਂ ਬਾਹਰ ਚਵਾ ਕੇ ਦੇ ਦਿਆਂਗੇ।
ਸੁਖਰਾਜ, ਇੱਕ ਤਾਂ ਹੁੰਦਾ ਵੀ ਕਹਿਣ ਵਾਲਾ, ਬਾਕੀ ਗਾਂ ਵਹਿੜਾਂ ਦੋਨੇ ਦੱਸਦੀਆਂ ਵੀ ਪਾ ਦਿਆਂਗਾ। ਬਾਕੀ ਜਿੰਨੇ ਪਸ਼ੂ ਆਪਣੇ ਘਰੋਂ ਗਏ ਆ, ਆਪਾਂ ਨੂੰ ਦੁੱਧ ਦਾ ਲਾਂਭਾ ਕਿਸੇ ਪਸ਼ੂ ਦਾ ਵੀ ਨਹੀਂ ਆਇਆ।
ਸਹੀ ਗੱਲ, ਸਹੀ ਗੱਲ, ਠੀਕ ਆ ਬਈ,
ਨਾ ਹੀ ਆਪਾਂ ਐਵੇਂ ਫਾਹ ਫਾਹ ਬਾਹਲੀ ਮਾਰੀ ਆ ਵੀ ਐਵੇਂ ਐਡੇ ਕੁ ਪਸ਼ੂ ਦਾ ਦੱਸ ਦਈਏ ਪੈਂਤੀ ਪਾਉਣਾਂ ਵਹਿੜਾਂ।
ਸਹੀ। ਬਾਕੀ ਬਈ ਗਗਨ, ਆਪਾਂ ਚਲੋ ਚੀਜ਼ ਲਈ ਆ, ਆਪਾਂ ਵੇਚਣੀ ਆ, ਜਿਹੜੇ ਵੀਰ ਨੇ ਪੈਸੇ ਲਾਉਣੇ ਆ, ਠੀਕ ਆ, ਉਹ ਆਪਦੀ ਸੋਚ ਸਮਝ ਨਾਲ ਲਵੇ।
ਹਾਂ ਹਾਂ, ਆਪਦੀ ਸਮਝ ਨਾਲ।
ਆਪਾਂ ਤਾਂ ਇਹ ਗੱਲ ਆਣੇ ਆ, ਠੀਕ ਆ, ਵੀ ਕੋਈ ਵੀਰ ਦੂਰ ਨੇੜੇ ਤੋਂ ਆਉਂਦਾ, ਇਹ ਨਾ ਕਵੇ ਵੀ ਅਸੀਂ ਤੀਹ ਦੱਸਤਾ ਭਾਵੇਂ ਚਾਲੀ ਦੱਸਤਾ, ਠੀਕ ਆ।
ਹਾਂ ਹਾਂ, ਆਪਦੀ।
ਅਗਲਾ ਆਪਦੀ ਸਮਝ ਨਾਲ ਲੈ ਲੇ, ਭਾਵੇਂ ਵੀਹ ਕਿਲੋ ਆਪਦਾ ਤੱਕ ਕੇ ਲੈ ਲੇ।
ਬਾਕੀ ਦੁੱਧ ਹੁੰਦਾ ਬਾਈ ਸੇਵਾ ਦਾ, ਹਨਾ।
ਹਾਂ, ਸਹੀ ਗੱਲ ਆ, ਮੇਨ ਗੱਲ ਇਹ ਆ, ਦੁੱਧ ਹੁੰਦਾ ਸੇਵਾ ਦਾ, ਸਹੀ ਗੱਲ ਆ।
ਹਾਂ,
ਤੇ ਬਈ ਗਗਨ,
ਬਾਕੀ ਜਿਵੇਂ ਦੀ ਸੇਵਾ ਚ ਇਹ ਆਈਆਂ, ਉਹੋ ਜੀ ਸੇਵਾ ਚ ਜਾ ਵੜੀਆਂ, ਠੀਕ ਹੈ।
ਠੀਕ ਆ, ਠੀਕ ਆ,
ਤੇ ਜਿੰਨਾ ਕਿਹਾ ਕਿਲੋ ਵੱਧ ਹੀ ਪਾਉਣੀਆਂ, ਘਟਣੀਆਂ ਨਹੀਂ।
ਠੀਕ ਆ। ਤੇ ਬਈ ਗਗਨ, ਇਹਦੇ ਰੇਟ ਦੀ ਗੱਲ ਕਰੀਏ ਤਾਂ ਇਹਦਾ ਵੀ ਦੱਸ ਦੀ।
ਇਹਦਾ ਜਮਾਂ ਜਾਇਜ਼ ਰੇਟ ਆ, ਇੱਕ ਲੱਖ ਤੇ ਛੱਬੀ ਹਜ਼ਾਰ ਦੀ ਵੈੜ ਦੇ ਦਾਂਗੇ।
ਇੱਕ ਛੱਬੀ ਦੀ, ਠੀਕ ਆ, ਜਾਣੀ ਕਿ ਮਾਨਤਾਨ ਹੋ ਜਾਊਗਾ।
ਹਾਂ, ਮਾਨ ਤਾਨ ਹੋ ਜਾਊਗਾ
ਠੀਕ ਆ। ਲਓ ਵੀ ਇੱਕ ਲੱਖ ਤੇ ਛੱਬੀ ਹਜ਼ਾਰ ਰੁਪਈਆ ਇਹਦਾ ਰੇਟ ਆ, ਮੌਕੇ ਤੇ ਮਾਨਤਾਨ ਹੋ ਜੂ। ਬਿਲਕੁਲ ਤਾਜ਼ੀ ਸੂਈ ਹੈ, ਜੇਰ ਤੁਹਾਨੂੰ ਵਿਖਾ ਦਿੰਨੇ ਆ। ਜੇਰ ਹਜੇ ਬਾਈ ਗਗਨ ਇੱਧਰ ਰੱਖੀ ਬੈਠਾ, ਦੇਖ ਸਕਦੇ ਆ, ਆ ਜੇਰ ਪਈ ਆ। ਜਿਹੜੇ ਵੀਰ ਦੇ ਪਸੰਦ ਹੋਏ, ਤੁਸੀਂ ਆਪਦੀ ਚਵਾਈ ਦੋ ਟਾਈਮ ਕਰੋ, ਤਿੰਨ ਟਾਈਮ ਕਰੋ। ਕੋਈ ਵੀਰ ਦੋਸਤੋ ਦੂਰ ਨੇੜੇ ਤੋਂ ਆਉਂਦਾ, ਤਸੱਲੀ ਤੁਸੀਂ ਕਰ ਲੈਣੀ ਆ ਆਪਦੀ।
ਨਾ, ਆਪਦੀ ਤਸੱਲੀ ਕਰ।
ਬਾਕੀ ਕੋਸ਼ਿਸ਼ ਕਰੀਦੀ ਆ ਹਰ ਪੱਖ ਤੋਂ ਤੁਹਾਨੂੰ ਜਾਨਵਰ ਵਿਖਾਈਦਾ, ਕਿਉਂਕਿ ਕੋਈ ਵੀਰ ਦੂਰ ਨੇੜੇ ਤੋਂ ਆਉਂਦਾ ਇਹ ਬਾਅਦ ਚ।
ਬਾਕੀ ਮੇਨ ਗੱਲ ਆ ਰਵਿੰਦਰ ਬਾਈ, ਠੰਡੀਆਂ ਬਹੁਤ ਆ, ਲੈ ਭਲਾ ਪੁੱਠੇ ਪਾਸੇ ਦੀ ਬਹਿ ਜਾ, ਸਿੱਧੇ ਪਾਸੇ ਦੀ ਬਹਿ ਜਾ, ਕੋਈ ਨਿੰਦ ਵਿਚਾਰ ਨਹੀਂ ਵੱਛੀਆਂ ਨੂੰ ਕੋਈ ਵੀ,
ਸਹੀ ਗੱਲ ਆ, ਸਹੀ ਗੱਲ। ਬਾਕੀ ਇਹ ਜੀ ਵਹਿੜਾ ਭਾਵੇਂ ਦੋਵੇਂ ਪਾਸੇ ਬਹਿ ਕੇ ਚਵਾਈ ਕਰ ਲਿਆ ਅਗਲਾ।
ਜਿਵੇਂ ਮਰਜੀ ਬਾਈ।
ਲਓ ਵੀ ਵਾਕਈ ਸਾਫ ਸੁਥਰੀਆਂ ਵਹਿੜਾਂ, ਹਵਾਨੇ ਪੱਖ ਤੋਂ ਵੀ, ਕੱਦ ਕਾਠ ਵੀ ਨਹੀਂ ਕੋਈ ਛੋਟੇ। ਲਓ ਵੀ ਬੋਲਾ ਚੈੱਕ ਕਰ ਸਕਦੇ ਆ ਹਜੇ ਜੇ ਗੱਲ ਕਰੀਏ ਨਾ, ਧਾਰ ਵਾਕਈ ਬਾਈ ਗਗਨ ਇਹਦੀ ਵੀ ਦੱਸਦੀ ਆ ਹੈਗੀ ਆ।
ਬਾਈ ਯਾਰ ਚੋਣ ਚਵਾ ਤੋਂ ਹੀ ਪਸ਼ੂ ਦਾ ਪਤਾ ਲੱਗ ਜਾਂਦਾ।
ਸਹੀ ਗੱਲ, ਵਾਕਈ ਵੀ ਰੂਹ ਖੁਸ਼ ਹੁੰਦੀ ਆ ਚਵਾਈ ਵੇਖ ਕੇ।
ਹੂੰ।
ਲਓ ਵੀ ਇੱਕ ਲੱਖ ਛੱਬੀ ਹਜ਼ਾਰ ਦੇ ਵਿੱਚੋਂ ਦੋ ਨੰਬਰ ਵਹਿੜ ਦਾ ਮਾਨਤਾਨ ਹੋ ਜਾਊਗਾ। ਇੱਕ ਨੰਬਰ ਵਹਿੜ ਦਾ ਦੋਸਤੋ ਰੇਟ ਦੀ ਗੱਲ ਕਰੀਏ ਤਾਂ ਇੱਕ ਲੱਖ ਬਾਹਠ ਹਜ਼ਾਰ। ਦੋਵੇਂ ਵਹਿੜਾਂ ਸਾਫ ਸੁਥਰੀਆਂ, ਕੋਈ ਵਹਿੜ ਪਸੰਦ ਹੋਵੇ ਤਾਂ ਬਾਈ ਦਾ ਪਿੰਡ ਹੈਗਾ ਹੁਸਨਰ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਭਾਰੂ ਵਾਲੇ ਰਾਹ ਦੇ ਉੱਤੇ ਢਾਣੀ ਦੇ ਵਿੱਚ ਬਾਈ ਦਾ ਘਰ ਆ, ਭੱਠੇ ਦੇ ਸਾਹਮਣੇ ਢਾਣੀ ਆ। ਤੇ ਨੰਬਰ ਬਾਈ ਗਗਨ ਦਾ ਚੱਲ ਰਿਹਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।